ਮੋਹ ਗ੍ਰਹਿ ਮੈਂ ਮਨ ਤੇ ਤਨ ਤੇ ਸਿਰ ਲਉ ਧਨ ਹੈ ਸਭ ਹੀ ਇਨਹੀ ਕੋ।
ਮੇਰੇ ਘਰ ਦੇ ਵਿੱਚ ਤਾਂ ਭਾਈ ਵਸੀਅਤ ਹੈ, ਇੱਕ ਲਾਈਨ ਵਸੀਅਤ ਹੈ, ਇਹ ਲਾਈਨ ਵਸੀਅਤ ਹੈ,
ਖਾਲਸੇ ਦੇ ਨਾਲ।
ਖਾਲਸੇ ਦੇ ਨਾਲ ਵਸੀਅਤ ਹੈ।
ਮੋਹ ਗ੍ਰਹਿ ਮੈਂ
ਮੋਹ ਗ੍ਰਹਿ ਮੈਂ ਤਨ ਤੇ
ਮਨ ਤੇ ਤਨ ਤੇ ਸਿਰ ਲਓ,
ਮਨ ਤੇ ਤਨ ਤੇ ਸਿਰ ਲੋ ਤਨ ਹੈ ਸਭ ਹੀ ਇਨਹੀ ਕੋ, ਵਸੀਅਤ ਕਰਤੀ। ਮੇਰੇ ਘਰ ਦੇ ਵਿੱਚ ਮੇਰਾ ਤਨ ਮਨ ਧਨ ਔਰ ਮੇਰਾ ਸਿਰ ਇਹਨਾਂ ਵਾਸਤੇ ਹੈ। ਉਦੋਂ ਨਹੀਂ ਸੀ ਪਤਾ ਵੀ ਸਾਹਿਬਜ਼ਾਦੇ ਰਹਿਣੇ ਕਿ ਨਹੀਂ ਰਹਿਣੇ,
ਹੂੰ।
ਵਸੀਅਤ ਪਹਿਲਾਂ ਦੀ ਹੈ,
ਜਨਮ ਨਹੀਂ ਹੋਇਆ ਤਾਂ
ਵਸੀਅਤ ਤਾਂ ਪਹਿਲਾਂ ਕਰਤੀ।
ਹਾਂ ਤਨ ਤੇ ਸਿਰ ਲਓ ਧਨ ਹੈ ਇਨਹੀ ਕੋ।
ਹਾਂ, ਸਿਰ ਤਾਂ ਸਾਹਿਬਜ਼ਾਦਿਆਂ ਦਾ ਉਦੋਂ ਕਿੱਥੇ ਪਤਾ ਸੀ, ਸਾਹਿਬਜ਼ਾਦਾ ਦਾ ਜਨਮ ਨਹੀਂ ਹੋਇਆ ਉਦੋਂ,
ਜਨਮ ਨਹੀਂ ਹੋਇਆ, ਸਰੀਰ ਨਹੀਂ ਹੋਇਆ।
ਵਸੀਅਤ ਪਹਿਲਾਂ ਹੀ ਕਰਤੀ। ਸਭ ਕੁਝ ਪਤਾ ਹੀ ਸੀ ਕੀ ਹੋਣਾ, ਪਤਾ ਹੀ ਸੀ ਸਭ ਕੁਝ ਕੀ ਹੋਣਾ। ਹਾਲਾਤ ਦੱਸ ਦਿੰਦੇ ਹੁੰਦੇ ਨੇ, ਬਾਈ ਧਾਰੀਆਂ ਦੀ ਜੰਗ ਤਾਂ ਲੜ ਕੇ ਹਟੇ ਸੀ, ਇਹ ਤਾਂ ਇਹ ਕੁਝ ਹੋਣਾ ਹੀ ਹੋਣਾ। ਹਾਂਜੀ,
ਦੋਹਰਾ। ਚਟਪਟਾਏ ਚਿੱਤ ਮੈਂ ਜਰਿਓ ਤ੍ਰਿਣ ਜਿਉ ਕ੍ਰੁੱਧਿਤ ਹੋਏ।
ਝਟ ਪਟਾਏ ਚਿੱਤ ਮੇ। ਹੁਣ ਉਹ ਅਸਲ 'ਚ ਗਾਹਾਂ ਦੀ ਗੱਲ ਉਹਨਾਂ ਨੇ ਜਿਹੜੀ ਸੀ ਨਾ, ਗਾਹਾਂ ਦੀ ਜਿਹੜੀ ਕਲਮ ਫੇਰੀ, ਉਹ ਤੋਂ ਝਟ ਪਟਾਇਆ ਉਹ ਵੀ ਇਹ ਤਾਂ ਸਾਡਾ ਹੱਕ ਹੀ ਖੋਹ ਲਿਆ ਬ੍ਰਾਹਮਣਾਂ ਦਾ, ਖਾਲਸੇ ਨੂੰ ਦਿੱਤਾ ਹੱਕ ਗਾਹਾਂ ਵਾਲਾ। ਝਟ ਪਟਾਏ ਚਿੱਤ ਮੇ ਜਰਿਓ ਤਿਣ ਜਿਉ ਕ੍ਰੋਧ, ਗੁੱਸਾ ਹੋ ਗਿਆ, ਗੁੱਸਾ ਵੀ ਹੋਇਆ, ਜਿਵੇਂ ਤਿਣਕਾ ਜਲ ਜਾਂਦਾ ਆਪਣੇ ਆਪ ਨੂੰ ਜਲ ਲੈਂਦਾ, ਐ ਤੇ ਆਪਣਾ ਆਪ ਫੂਕ ਲਿਆ ਉਹਨੇ ਕ੍ਰੋਧ ਕਰਕੇ, ਚੁੱਪੇ ਕਰ ਗਿਆ।
ਜਰਿਓ ਤ੍ਰਿਣ ਜਿਉ ਕ੍ਰੁੱਧਿਤ ਹੋਏ।
ਹਾਂ,
ਖੋਜ ਰੋਜ ਕੇ ਹੇਤ ਲਗ ਦਇਓ ਮਿਸ਼ਰ ਜੂ ਰੋਏ।
ਫਿਰ ਉਹਨੇ ਵਿਚਾਰਿਆ ਗੱਲ ਕੀ ਹੈ, ਜਾਂ ਖੋਜਿਆ ਵੀ ਗੱਲ ਕੀ ਕਹਿਤੀ, ਬਸ ਅੱਖ ਰੋ ਪਿਆ ਫਿਰ ਵੀ ਅਸਲ ਦੇ ਵਿੱਚ ਅਸੀਂ ਬ੍ਰਾਹਮਣਾਂ ਨੇ ਆਪਣਾ ਕੰਮ ਛੱਡ ਦਿੱਤਾ,
ਖੋਜ ਰੋਜ ਕੇ ਹੇਤ ਲਗ ਦਇਓ ਮਿਸ਼ਰ ਜੂ ਰੋਏ।
ਹੂੰ। ਇਹ ਗੱਲ ਹੈ।
ਅਸੀਂ ਆਪਣਾ ਹੱਕ ਕਟਾਂ ਗਵਾ ਲਿਆ, ਵੀ ਜਾਂ ਕੰਮ ਛੱਡਤਾ ਹੱਕ ਗਿਆ,
ਰੋਵੇਂ ਪੰਡਤ ਗਿਆਨ ਗਵਾਏ।
ਲੋਵੇ ਪੰਡਤ ਗਿਆਨ ਗਵਾਏ, ਵੀ ਹੱਕ ਛੱਡਤਾ। ਕਿਸੇ ਵੇਲੇ ਬ੍ਰਾਹਮਣ ਜਿਹੜਾ ਹੈ ਰਾਜਾ ਵੀ ਸੀ,
ਪਿੱਛੇ ਨੂੰ ਹੈ।
ਪ੍ਰੋਹਿਤ ਰਾਜਾ ਹੀ ਸੀ, ਰਾਵਣ ਬ੍ਰਾਹਮਣ ਹੈ ਰਾਜਾ, ਪਰ ਜਦੋਂ ਇਹਨੇ ਕਿਹਾ ਮਰਨ ਵੇਲੇ ਛਤਰੀ ਮੂਹਰੇ, ਰਾਜ ਵੇਲੇ ਮੈਂ ਮੂਹਰੇ, ਉਦੋਂ ਬੇਈਮਾਨੀ ਸੀ ਇਹਦੀ।
ਜਿਹੜਾ ਰਾਜ ਕਰੇ ਉਹ ਤਲਵਾਰ ਲੈ ਕੇ, ਹਥਿਆਰ ਲੈ ਕੇ ਮੂਹਰੇ ਵੀ ਹੋਵੇ, ਇਹ ਨਿਯਮ, ਮੂਹਰੇ ਆਪ ਹੋਵੇ, ਨਾਲ ਫੌਜ ਦੇ ਰਹੇ ਤਾਂ ਰਾਜ ਕਰ ਸਕਦਾ। ਜੇ ਰਾਜ ਖੁੱਡ ਜੱਤ ਤੂੰ ਪਾ ਲੈ, ਮੰਤਰ ਮੈਂ ਪੜੂੰਗਾ। ਉਹ ਗੱਲ ਜਦ ਪੰਡਤ ਨੇ ਫੜ ਲਈ ਸੀ ਬ੍ਰਾਹਮਣ ਨੇ, ਇਸ ਕਰਕੇ ਉਹ ਗੱਲ ਖੋਜ ਤੇ ਆ ਕੇ ਰੋਇਆ। ਅਸੀਂ ਸ਼ਰਾਰਤ ਕੀਤੀ ਸੀ। 70 ਸਭਾ ਕਰਤ ਵਿਪਨ ਕੀ, 76,000 ਵਿਪਨ ਅੱਗੇ ਇਕੱਠਾ ਸੀ। ਰਾਜਾ ਰਾਵਣ ਆਪ ਹੈ ਔਰ ਜੰਗ ਵੀ ਆਪ ਕਰਦਾ,
ਉਸੇ ਗੱਲ ਇਹਦੀ ਕਦਰ ਘਟਾਈ।
ਜੰਗ ਵੀ ਕਰਦਾ, ਰਾਜਾ ਵੀ ਹੈ। ਇਹਦਾ ਰਾਮਚੰਦਰ ਛਤਰੀ ਹੈ। ਆਰਡਰ ਕਿਹਦਾ ਚੱਲਦਾ? ਆਰਡਰ ਚੱਲਦਾ ਰਿਸ਼ੀ ਮੁਨੀਆਂ ਦਾ, ਪੰਡਤ ਦਾ। ਉਹ ਪੰਡਤ ਦੇ ਅਧੀਨ, ਉਹ ਪੰਡਤ ਦੇ ਅਧੀਨ। ਉਹ ਜਿਹੜੇ ਰਿਸ਼ੀ ਮੁਨੀ ਕੈਦ ਕੀਤੇ ਸੀ ਤਾਂ ਕੀਤੇ ਸੀ ਉਹਨੇ ਕੈਦ ਵੀ ਤੁਸੀਂ ਛੱਡ ਦਿੱਤਾ ਆਪਣਾ ਛਤਰੀ ਪਣਾ, ਕਿਉਂ ਛੱਡਿਆ? ਜਿਹੜਾ ਆਦਮੀ ਮਰਨ ਕਬੂਲਿਆ ਹੋਇਆ ਹੈ, ਮਰਨ ਕਬੂਲੇ ਦੇ ਬਿਨਾਂ ਤੁਹਾਨੂੰ ਗਿਆਨ ਨਹੀਂ, ਆਤਮ ਗਿਆਨ ਨਹੀਂ ਮਿਲਣਾ। ਜੇ ਮਰਨ ਕਬੂਲਿਆ ਫਿਰ ਜੰਗ ਤੇ ਕਿਉਂ ਡਰਦੇ ਹੋ? ਛੱਡਿਆ ਕਿਉਂ ਇਹ ਕੰਮ? ਇਹ ਖੋਜ ਰੋਜ਼ ਦੀ ਗੱਲ ਹੈ।
ਖੋਜ ਰੋਜ ਕੇ ਹੇਤ ਲਗ ਦਿਓ ਮਿਸ਼ਰ ਜੂ ਰੋਏ।
ਦਿਓ ਮਿਸਰ ਜੂਰੋ।